ਇਹ ਮਾਤਾ ਦੀ ਵੀ ਉਮਰ ਬਹੁਤ ਵੱਡੀ ਹੈ।
ਕਿੰਨੀ ਉਮਰ ਹੈ? ਪਚੱਤਰ ਸਾਲ ਹੈ।
ਪਚੱਤਰ ਸਾਲ ਹੈ।
ਹਾਂਜੀ ਹਾਂਜੀ।
ਲੈ ਐਡੀ ਉਮਰ ਹੈ ਵਿਚਾਰੀ ਦੀ, ਬਹੁਤ ਔਖਾ ਹੈ ਇੱਥੇ ਵੀ। ਪਾਣੀ ਦੇਖ ਲਓ ਬਾਈ ਕਿੰਨਾ ਤੇਜ਼ ਆ। ਤੇ ਪਿੰਡ ਵੀ ਹੁਣ ਦੇਖਦੇ ਆਪਾਂ ਬਾਈ ਦਾ, ਉਹ ਦੇਖੋ ਕਿਵੇਂ ਕਿੱਡਾ ਕਿੱਡਾ ਪਾਣੀ ਆ ਉੱਥੇ। ਤੇ ਇੱਧਰ ਦੇਖ ਲਓ, ਸੰਗਤ ਆਈ ਜਾਂਦੀ ਆ ਨਾ ਜਿਹੜੇ ਪਿੰਡ ਵਾਲੇ, ਤੇ ਕਿੰਨਾ ਕਿੰਨਾ ਪਾਣੀ ਆ ਤੇ ਕਿੰਨਾ ਤੇਜ਼ ਆ। ਇਹ ਕਿਹੜਾ ਪਿੰਡ ਕਿਹੜਾ ਹੀ ਹੈ ਇਹ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਅੱਜ ਅਸੀਂ ਹੜ੍ਹ ਹੜ੍ਹ ਦੀ ਮਾਰ ਹੇਠ ਆਏ ਲੋਕਾਂ ਨੂੰ ਲੰਗਰ ਵਰਤਾਉਣ ਵਾਸਤੇ ਪਹੁੰਚੇ ਹਾਂ। ਅੱਜ ਵੀ ਇਸ ਪਿੰਡ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਤੇਜਾ ਰੋਹੇਲਾ ਤੇ ਚੱਕ ਰੋਹੇਲਾ ਦੋ ਪਿੰਡ ਹੈ, ਦੋਨੇ ਪਿੰਡਾਂ ਦਾ ਗੁਰੂ ਘਰ ਵੀ ਇੱਕ ਸਾਂਝਾ ਹੈ। ਇੱਥੇ ਅਸੀਂ ਲੰਗਰ ਵੰਡਣ ਵਾਸਤੇ ਆਏ ਹਾਂ ਤੇ ਹੁਣ ਜਿੱਥੇ ਅਸੀਂ ਖੜੇ ਹਾਂ, ਤਕਰੀਬਨ ਦੋ ਦੋ ਫੁੱਟ ਪਾਣੀ ਇਸ ਪੁਲ ਦੇ ਉੱਤੇ ਵੀ ਜਿੱਥੋਂ ਅਸੀਂ ਟੱਪ ਰਹੇ ਹਾਂ, ਬਹੁਤ ਤੇਜ਼ ਚੱਲ ਰਿਹਾ ਹੈ, ਸਾਡੇ ਪੈਰਾਂ ਨੂੰ ਵੀ ਖਿੱਚਦਾ ਹੈ। ਹਾਲੇ ਇੱਥੇ ਘੱਟੋ ਘੱਟ ਦਸ ਦਿਨ ਇਹ ਪਾਣੀ ਇਸੇ ਤਰ੍ਹਾਂ ਚੱਲਣ ਦੀ ਉਮੀਦ ਬਣੀ ਖੜੀ ਹੈ। ਕੱਲ੍ਹ ਵੀ ਅਸੀਂ ਲੰਗਰ ਇੱਥੇ ਵਰਤਾ ਕੇ ਗਏ ਸੀ, ਅੱਜ ਨਾਲੋਂ ਕੱਲ੍ਹ ਘੱਟ ਸੀ, ਅੱਜ ਹੋਰ ਵੀ ਫੁੱਟ ਪਾਣੀ ਵਧਿਆ ਲੱਗਦਾ ਸਾਨੂੰ। ਬਹੁਤ ਬੁਰਾ ਹਾਲ ਹੈ, ਬਹੁਤ ਗਰੀਬ ਜਨਤਾ ਔਖੀ ਹੈ। ਪਰਮਾਤਮਾ ਇਹਨਾਂ ਨੂੰ ਜਲਦੀ ਬਹਾਲ ਕਰੇ, ਇਹ ਆਪਣੇ ਜੋ ਬਹਾਨ ਖੇਤ ਹਨ ਉਹਨਾਂ ਦੇ ਵਿੱਚ ਕਣਕ ਦੀ ਬਿਜਾਨ ਕਰ ਸਕਣ। ਤੇ ਅਸੀਂ ਬਾਬਾ ਜਮਨਾ ਦਾਸ ਜੀ ਦੁੰਨੇ ਵਾਲਾ, ਮਹੰਤ ਭੀਮ ਦਾਸ ਜੀ ਲਾਲੇ ਮਾਹੀ ਨੰਗਲ, ਮਹੰਤ ਗਿਆਨਦਾਸ ਜੀ ਜੱਜਲ, ਮਹੰਤ ਮਨਸਾ ਦਾਸ ਜੀ ਦੁੰਨੇ ਵਾਲਾ, ਉਹਨਾਂ ਸੰਤਾਂ ਦੇ ਸਹਿਯੋਗ ਨਾਲ, ਉਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਸੇਵਾਦਾਰ ਪਹੁੰਚੇ ਹਾਂ। ਇੱਥੇ ਲੰਗਰ ਤਿਆਰ ਕਰਕੇ ਲਿਆਉਂਦੇ ਹਾਂ ਤੇ ਜਮਾਂ ਭੁੱਖੇ ਬੈਠੇ ਗਰੀਬ ਲੋਕਾਂ ਨੂੰ ਆ ਕੇ ਲੰਗਰ ਅਸੀਂ ਛਕਾ ਕੇ ਜਾਂਦੇ ਹਾਂ। ਹਰ ਰੋਜ਼ ਸਵੇਰ ਸ਼ਾਮ ਚਾਹ ਲੰਗਰ ਅਸੀਂ ਛਕਾ ਕੇ ਜਾਂਦੇ ਹਾਂ, ਦੁਪਹਿਰੇ ਚਾਹ ਵੀ ਛਕਾ ਕੇ ਜਾਂਦੇ ਹਾਂ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਬਹਾਲ ਹੋ ਜਾਣ ਤੇ ਆਪੋ ਆਪਣੇ ਖੇਤਾਂ ਦੇ ਵਿੱਚ ਜਾ ਕੇ ਖੇਤ ਨੂੰ ਸੰਭਾਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਪਾਣੀ ਦੀ ਤੇਜ਼ੀ ਬਾਈ ਜੀ ਕਿੰਨੀ ਆ, ਤੇ ਪਾਣੀ ਪੂਰੀ ਤੇਜ਼ ਚੱਲ ਰਿਹਾ। ਤੇ ਘਰਾਂ ਦਾ ਵੀ ਦੇਖ ਲਓ ਕੀ ਹਾਲ ਹੈ। ਤੁਹਾਨੂੰ ਚਾਰ ਚਫੇਰੇ ਐਂ ਘੁੰਮ ਕੇ ਦਿਖਾਉਣੇ ਆ, ਤੇ ਉਹੀ ਹਾਲ ਆ ਦੋਨੇ ਸਾਈਡਾਂ ਤੇ ਚਾਰ ਚਫੇਰੇ। ਤੇ ਇੱਧਰ ਤੇਜ਼ੀ ਪਾਣੀ ਦੀ ਦੇਖੋ ਕਿੰਨੀ ਚੱਲ ਰਹੀ ਹੈ, ਇੰਨੀ ਸਪੀਡ ਨਾਲ ਪਾਣੀ ਜਾ ਰਿਹਾ ਤੇ ਅੱਗੇ ਵੀ ਐਂ ਹੀ ਚੱਲ ਰਿਹਾ। ਕੱਟਿਆ ਨਹੀਂ ਬਣਾ ਲਾ। ਹਾਲੇ ਵੀ ਖਤਰਾ। ਕੋਠੇ ਦੇ ਉੱਪਰ ਦੇਖੋ ਕਿਵੇਂ ਸਾਰਾ ਸਮਾਨ ਰੱਖਿਆ ਹੋਇਆ, ਕਣਕ ਵਾਲਾ ਢੋਲ, ਸਾਰਾ ਰਾਸ਼ਨ ਕੋਠਿਆਂ ਦੇ ਉੱਪਰ ਰੱਖਿਆ। ਤੇ ਹਾਲ ਦੇਖ ਲਓ ਕੀ ਹੈ, ਜਮਾਂ ਘਰਾਂ ਦੇ ਵਿੱਚ ਪਾਣੀ ਹਜੇ ਵੀ ਵੜਿਆ ਹੋਇਆ, ਗੱਟੇ ਲੱਗੇ ਅਵਾਰਾਂ ਦੇ ਵਿੱਚ, ਗੇਟਾਂ ਦੇ ਵਿੱਚ।